ਦੇ।
ਨਹੀਂ, ਐ ਮੇਰਾ ਪੁੱਤੂ, ਮੈਂ ਨਹੀਂ ਅੰਠ ਦੇਖੋ।
ਗਰਦਨ ਦੇ ਹੱਥ ਰੱਖ। ਵੇਲਾ ਵੇਲਾ ਚੱਕਿਆ ਜਾਂਦਾ ਨਹੀਂ ਹੈਗਾ ਤੋਂ। ਛੱਡ, ਇੱਧਰ ਫੜਾ ਮੈਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਅੱਜ ਦੇ ਇਸ Vlog ਦੀ ਸ਼ੁਰੂਆਤ ਹੋ ਰਹੀ ਹੈ ਦੁਪਹਿਰ ਟਾਈਮ, ਜਦੋਂ ਮੈਂ ਸਾਰਾ ਕੰਮ ਖਤਮ ਕਰ ਲਿਆ ਵਾ। ਵੈਸੇ ਝਾੜੂ ਪੋਚਾ ਸਭ ਕੁਝ ਹੋ ਗਿਆ ਤੇ ਬਸ ਕੱਪੜੇ ਧੋ ਰਹੀ ਸੀ, ਉੱਪਰ ਮਸ਼ੀਨ ਲਗਾਈ ਹੋਈ ਹੈ। ਤੇ ਇੱਧਰ ਅਧਿਰਾਜ ਹੈ ਤੇ ਅੱਜ ਫੇਰ ਮੈਂ ਇਕੱਲੀ ਆ, ਮੰਮੀ ਕੇ ਗਏ ਹੋਏ ਨੇ ਕਿਤੇ। ਕੱਲ ਦੇ ਗਏ ਸੀ ਵੈਸੇ ਸ਼ਾਮ ਦੇ ਤੇ ਅੱਜ ਉਹਨਾਂ ਨੇ ਆ ਜਾਣਾ ਸ਼ਾਮ ਤੱਕ ਸ਼ਾਇਦ। ਤੇ ਹੁਣ ਇਹਨੂੰ ਮੈਂ ਮਾਲਿਸ਼ ਕਰਾਂ, ਇਹਦੇ ਕੱਪੜੇ ਚੇਂਜ ਕਰਨੇ ਨੇ ਤੇ ਨਾਲ ਨਾਲ ਮੈਂ ਉੱਪਰ ਮਸ਼ੀਨ ਦੇਖਣੀ ਹੈ ਜਾ ਜਾ ਕੇ। ਤੇ ਇੱਧਰ ਮੈਂ ਇਹਨੂੰ ਮਾਲਿਸ਼ ਕਰਨ ਲੱਗੀ ਨੇ ਇੱਕ ਆਪਣੀ ਪੜ੍ਹਾਈ ਦੀ ਵੀਡੀਓ ਸਾਹਮਣੇ ਚਲਾ ਲਈ ਹੈ ਵੀ ਨਾਲ ਨਾਲ ਕੰਮ ਕਰੀ ਜਾਵਾਂਗੀ, ਕੁਛ ਨਾ ਕੁਛ ਤੇ ਸੁਣੇਗਾ ਹੀ, ਸੁਣਾਈ ਦੇਗਾ ਹੀ, ਪੱਲੇ ਪਏਗਾ ਹੀ, ਤਾਂ ਕਰਕੇ ਮੈਂ ਨਾਲ ਨਾਲ ਉਹ ਚਲਾ ਲਈ ਹੈ। ਤੇ ਹੁਣ ਉਹਨੂੰ ਨਾਲ ਨਾਲ ਦੇਖਦੀ ਹਾਂ, ਨਾਲ ਨਾਲ ਇਹਨੂੰ ਮਾਲਿਸ਼ ਕਰਨੀ ਹੈ। ਤੇ ਉਸ ਤੋਂ ਬਾਅਦ ਮੈਂ ਕੱਪੜੇ ਧੋਣ ਜਾਣਾ ਛੱਤ ਤੇ, ਜੇ ਕੋਈ ਆ ਜਾਵੇ ਇਹਨੂੰ ਫੜੇ ਤੇ ਤਾਂ ਮੈਂ ਜਾਵਾਂ, ਹਨਾ। ਤੇ ਮਮਤਾ ਨੂੰ ਕਵਾਂਗੀ, ਉਹ ਆ ਜਾਏਗੀ। ਹੈ ਅਧਿਰਾਜ, ਹੈ ਨਾ? ਓਏ, ਉਹਨਾਂ ਨੂੰ ਤੇ ਪੂਰਾ ਨਹੀਂ ਸੀ ਤੂੰ ਤੰਗ ਕੀਤਾ, ਹੁਣ ਮੰਮਾ ਨੂੰ ਤੰਗ ਕਰੀ ਜਾਣਾ ਤੂੰ। ਓਏ ਹੈ ਕਾਕੇ, ਉਧਰ ਦੇਖੀ, ਉਧਰ ਦੇਖੀ, ਸਤਿ ਸ਼੍ਰੀ ਅਕਾਲ ਕਰ ਦੋ। ਹੈ ਓਏ ਕਾਕੂ। ਚਲੋ ਜੀ, ਮਾਲਿਸ਼ ਕਰ ਦਈਏ ਤੈਨੂੰ ਪਹਿਲਾਂ, ਹਨਾ। ਹਾਂਜੀ, ਤੇ ਹੁਣ ਮੈਂ ਪੜ੍ਹਦੀ ਵੀ ਸੀ ਤੇ ਇੱਧਰ ਨੰਨੂ ਨੇ ਨਾ ਕਾਕੇ ਨੂੰ ਜਗਾਤਾ। ਨੰਨੂ, ਐਵੇਂ ਨਾ ਕਰ ਯਾਰ, ਕੀ ਕਰਨੀ ਹੈ ਨੰਨੂ ਤੂੰ?
ਬਾਹੁਬਲੀ।
ਚੰਗੀ ਤਰ੍ਹਾਂ ਫੜ ਉਹਨੂੰ, ਨੀਚੇ ਫੜ।
ਮੇਰਾ ਬਾਹੁਬਲੀ।
ਥੱਲੇ ਕਰ ਕੱਪੜੇ ਉਹਦੇ। ਇਹ ਕੁੜੀ ਇੰਨਾ ਤੰਗ ਕਰਦੀ ਨਾ ਉਹਨੂੰ। ਡਾਕਟਰ ਨੇ ਕਿਹਾ ਉਹਦੀ ਨੀਂਦ ਜੇ ਕੱਚੀ ਟੁੱਟੀ ਨਾ, ਮਤਲਬ ਉਹਨੂੰ ਪਹਿਲਾਂ ਉੱਠਣ ਤੋਂ, ਆਪਣੇ ਆਪ ਉੱਠਣ ਤੋਂ ਜਗਾਤਾ, ਤਾਂ ਬੱਚਾ ਜ਼ਿਆਦਾ ਰੋਂਦਾ ਹੈ। ਇਹ ਕੁੜੀ ਕੀ ਕਰਦੀ ਹੈ, ਵਾਰ-ਵਾਰ ਆ ਕੇ ਉਹਦਾ ਜਾਂ ਤੇ ਮੂੰਹ ਚੁੰਮਦੀ ਹੈ ਤੇ ਜਾਂ ਉਹਨੂੰ ਚੱਕ ਲੈਂਦੀ ਹੈ। ਇਹ ਵੇਖ ਇੱਧਰ ਹੁਣ।
ਅਰੇ ਕੀ ਤੁਸੀਂ
ਬੜਾ ਗਦੋਲਦੀ ਹੈ ਉਹਨੂੰ। ਤੇ ਇਹਦੀ ਮੈਂ ਮਾਲਿਸ਼ ਮੁਲਿਸ਼ ਕਰਤੀ ਸੀ। ਉਸ ਤੋਂ ਬਾਅਦ ਮੈਂ ਕੱਪੜੇ ਵਗੈਰਾ ਧੋ ਕੇ ਆਈ ਹਾਂ, ਥੋੜੀ ਦੇਰ ਲੰਮਾ ਪਈ ਹਾਂ ਤੇ ਫਿਰ ਜਾਨੂੰ ਪੜਨ ਲੱਗ ਗਈ ਤੇ ਇੱਧਰ ਇਹਨੇ ਉਹਨੂੰ ਜਗਾ ਤਾ। ਉਹ ਵੇਖ, ਉਹ ਵੇਖ, ਉਹ ਵੇਖ। ਨੰਨੂ।
ਯਾਰ, ਮਜ਼ਾ ਆਉਂਦਾ ਇਹਨੂੰ ਕਢਾਉਣ ਦੇ।
ਮੈਂ ਯਾਰ ਨੰਨੂ ਤੇਰੇ ਨੂੰ ਕੁੱਟਣਾ ਬਹੁਤ ਏ।
ਹੁਣ ਤਾਂ 2 ਸਾਲ ਦਾ ਵੀ ਕਾਕਾ ਹੋ ਗਿਆ, 2 ਸਾਲ ਦਾ ਹੋ ਗਿਆ ਨਾ, ਵੱਡੀ ਹੋ ਗਿਆ, ਵੱਡੀ ਹੋ ਗਿਆ।
ਚੱਲ ਬਸ ਹੁਣ ਛੱਡ ਦੇ, ਥੱਲੇ ਰੱਖ ਦੇ।
ਨਹੀਂ, ਐ ਮੇਰਾ ਪੁੱਤੂ, ਮੈਂ ਨਹੀਂ ਅੰਠ ਦੇਖੋ।
ਗਰਦਨ ਦੇ ਹੱਥ ਰੱਖ। ਵੇਲਾ ਵੇਲਾ ਚੱਕਿਆ ਜਾਂਦਾ ਨਹੀਂ ਹੈਗਾ ਤੋਂ। ਛੱਡ, ਇੱਧਰ ਫੜਾ ਮੈਨੂੰ।
Bed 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 bed. ਓ ਮੇਰਾ ਲੱਲਾ ਬੱਚਾ, ਮੇਰਾ ਗੰਨਾ ਬੱਚਾ,
ਹਾਂ, ਇਹ ਥੱਲੇ ਕਰ, ਕੱਪੜੇ ਥੱਲੇ ਕਰੀਦੇ ਹੁੰਦੇ ਨੇ, ਫਿਰ ਉੱਤੇ ਚੜ ਜਾਂਦੇ ਨੇ, ਫਿਰ ਬੱਚੇ ਨੂੰ ਚੁੱਭਦੇ ਨੇ।
ਮੇਰਾ ਮੇਰਾ ਬੱਚਾ, ਮੇਰਾ ਬੱਚਾ, ਮੇਰਾ ਗੰਨਾ ਬੱਚਾ, ਮੇਰਾ ਗੰਨਾ।
ਇਹਨੇ ਜਗਾ ਕੇ ਰੱਖਤਾ ਉਹਨੂੰ। ਚੱਲ, ਲੱਗ ਗਿਆ ਰੋਣ, ਲੈ ਲੈ। ਇਹ ਰੁਕ।
ਇਹ ਵੇਖੋ, ਹੁਣ ਮੰਮਾ ਚੱਕਦੀ ਪਈ ਹੈ। ਹੁਣ ਇੱਧਰ ਪਿਆਰ ਥੋੜਾ ਜਿਹਾ।
ਜੀ ਤੇ ਹੁਣ ਰਾਤ ਦਾ ਟਾਈਮ ਹੋ ਚੁੱਕਿਆ, ਤਕਰੀਬਨ 7 ਵੱਜ ਚੁੱਕੇ ਨੇ ਤੇ ਮੈਂ ਹੁਣ ਥੋੜੀ ਦੇਰ ਪੜ੍ਹਦੀ ਪੜ੍ਹਦੀ ਉੱਠੀ ਆ। ਕਾਕਾ ਵੀ ਉੱਠ ਖੜਿਆ, ਪਰ ਨੰਨੂ ਸੋ ਗਈ ਹੈ। ਵੇਖੋ, ਫੇਰ ਤੰਗ ਕਰੇਗੀ ਹੈ। ਨੰਨੂ ਸੁੱਤੀ ਪਈ ਹੈ ਤੇ ਅਜੇ ਤੱਕ ਮੰਮੀ ਕੀ ਆਏ ਨਹੀਂ ਹੈਗੇ। ਤੇ ਮੈਂ ਹੁਣ ਕਰਨਾ ਸੀ ਪਾਠ, ਪਰ ਘਰੇ ਕੋਈ ਹੈ ਹੀ ਨਹੀਂ। ਰਸੋਈ ਦੀ ਲਾਈਟ ਤੇ ਇਹ ਗਲੀ ਦੇ ਵਿੱਚ ਹਨੇਰਾ ਜਿਹਾ ਹੋ ਗਿਆ। ਕੌਣ ਹੈ?
ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਨਾ ਮੈਂ ਨਾ ਇੱਕ ਰੈਸਪੀ ਬਣਾਈ ਹੈ ਤੇ ਤੁਸੀਂ ਕਹਿੰਦੇ ਹੋਵੋਗੇ ਕਿ ਇੰਨੀ ਛੋਟੀ ਕੁੜੀ ਇੰਨੀ ਵੱਡੀ ਰੈਸਪੀ ਕਿਚਨ 'ਚ ਬਣਾ, ਪਰ ਨਹੀਂ, ਉਹ ਤਾਂ ਛੋਟੇ ਕਿਚਨ 'ਚ ਵੀ ਬਣ ਜਾਂਦੀ ਹੈ। ਤੂੰ ਖਾਂਦੇ ਆਪਣਾ ਛੋਟਾ ਕਿਚਨ। ਔਰ ਇਹ ਗੈਸ ਹੈ, ਇਹ ਕੜਾਹੀ ਹੈ, ਇਹ ਪਲੇਟ ਹੈ, ਉਹ ਚੁੱਕਣਾ ਵੇਲਣਾ ਵੇ ਚੱਕਣਾ ਤੇ ਉੱਥੇ ਹੈ ਤੇ ਉਹ ਪਲੇਟਾਂ ਨੇ ਤੇ ਉਹ ਹੈ। ਇਹਦਾ ਨਾਮ ਜੇ ਪਤਾ ਤੁਸੀਂ ਨਾ ਕਮੈਂਟ ਕਰਕੇ ਦੱਸੋ ਇਹਦਾ ਨਾਮ ਕੀ ਹੈ। ਤੇ ਬਿਸਕੁਟ ਇੱਕ ਐਕਸ, ਇਹਦੀ ਮਦਦ ਨਾਲ ਇਹ ਮੈਂ ਕਚੁੰਬਰ ਬਣਾਇਆ ਸੀ। ਮੇਰਾ ਐਨੇ ਤੇ ਐਨੇ ਸਾਥ ਦਿੱਤਾ ਸੀ। ਦੇਖੋ, ਤੇ ਆਜੋ ਅਸੀਂ ਰੈਸਪੀ ਵਿਖਾਉਂਦੇ ਹਾਂ, ਪਰ ਇੱਕ ਚਮਚ ਖਾ ਲੈਂਦੇ ਹਾਂ ਅਸੀਂ।
ਕਿਧਰੇ ਜਾਵਾਂ, ਤੇਰੀਆਂ ਯਾਦਾਂ ਆਉਂਦੀਆਂ ਨੇ, ਨੰਨੂ ਦੀਆਂ ਯਾਦਾਂ ਆਉਂਦੀਆਂ ਨੇ।
ਤੇ ਉਹ
ਮੌਜੂਦ ਨੇ, ਮੇਰੇ ਨਾਲ ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ, ਅੱਜ ਆਏ ਹੋ ਵੱਡੀ ਗਿਣਤੀ।
ਹੁਣ ਫੇਰ ਖਿਡੌਣਾ ਲੈ ਕੇ ਆਏ ਨੇ ਨਾ ਦਾਦੀ ਕੇ, ਫੇਰ ਭਾਂਡੇ।
ਮੈਂ ਗਈ ਗੁਰਦੁਆਰੇ, ਅਸੀਂ ਗੁਰਦੁਆਰੇ ਖਿਡੌਣਾ ਲੈ ਕੇ ਆਏ ਨੰਨੂ ਵਾਸਤੇ।
ਵਿਖਾਤਾ ਮੈਂ।
ਮੈਂ ਤੇ ਸ਼ਬਰੀਤ ਗਈ ਸੀ ਗੁਰਦੁਆਰੇ ਮੱਥਾ ਟੇਕਣ, ਅਸੀਂ ਉੱਥੋਂ ਲੈ ਕੇ ਆਏ ਹਾਂ ਹੁਣ ਇਹਦੇ ਵਾਸਤੇ ਖਿਡੌਣੇ, ਫਿਰ ਹਾਕਮ ਵਾਸਤੇ ਕੜਾ।
ਵਿਚਾਰੇ ਗਰੀਬ ਲਈ ਤੇ ਇੱਕ ਛੁਨਛੁਣਾ ਹੀ ਹੋਇਆ, ਹਰ ਤਰ੍ਹਾਂ ਦੀ ਤਰ੍ਹਾਂ ਛੁਨਛੁਣਾ ਹੀ ਬਸ।
ਆਹੋ।
ਅਜੇ ਉਹ ਛੁੰਝਣਾ ਹੀ ਵਜਾਏਗਾ।
ਅਜੇ ਉਹਨੂੰ ਇਹਦਾ ਵੀ ਨਹੀਂ ਪਤਾ ਵਿਚਾਰੇ ਨੂੰ, ਜਦੋਂ ਤੇਰੇ ਦਿੱਤਾ ਹੋਏਗਾ ਫਿਰ ਉਦੋਂ ਭਾਂਡੇ ਪਾਏ।
ਹਾਂ, ਅਜੇ ਤੇ ਛੁੰਝਣੇ ਦਾ ਵੀ ਨਹੀਂ ਉਹਨੂੰ ਪਤਾ।
ਤੇ ਵੀ
ਖਿਡੌਣੇ ਨਾਲ ਰੱਜਦੀ ਨਹੀਂ ਹੈਗੀ ਤੂੰ, ਹਨਾ?
ਬਿਲਕੁਲ ਵੀ ਨਹੀਂ।
ਥਕਾਵਟ ਉੱਠ ਗਈ ਮੈਨੂੰ।
ਕੀ ਬਣਨਾ ਇਹਦਾ?
ਪਹਿਲਾਂ ਇਹ ਬਣਨਾ, ਫਿਰ ਇਹ ਬਣਨਾ, ਫਿਰ ਇਹ ਬਣਨਾ, ਫਿਰ ਐਵੇਂ ਐਵੇਂ ਐਵੇਂ। ਮੈਂ ਤੁਹਾਡੇ ਹੱਥ ਜੋੜ ਗਈ ਹਾਂ ਪਲੀਜ਼। ਤੇ ਤੁਹਾਨੂੰ ਵਿਖਿਆ ਹੀ ਹੋਏਗਾ ਮੇਰਾ ਇੱਥੇ ਸੱਟ ਲੱਗੀ ਹੈ।
ਰੁਕ ਜਾ, ਮੰਮੀ ਆ ਬਣਾਉਂਦੀ ਪਈ ਹੈ, ਜੇ ਬੰਦ ਕਰਿਓ।
ਨਾਲੇ ਮਿਲਨੇ ਆ ਤੁਹਾਨੂੰ ਨੈਕਸਟ ਵਲੋਗ ਵਿੱਚ, ਉਦੋਂ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।
ਕਰਿਓ ਬੰਦ।
ਬਾਏ।
The next day.
ਅੱਜ ਅਸੀਂ ਜਾਣਾ ਹੈ ਪਹਿਲਾਂ ਇੰਜੈਕਸ਼ਨ ਲਗਵਾਉਣ, ਵੈਕਸੀਨ ਲੱਗਣੀ ਕਾਕੇ ਦੇ। ਪਹਿਲਾਂ ਹੀ ਬਹੁਤ ਲੇਟ ਹੋ ਚੁੱਕੀ ਹੈ। ਪਿਛਲੇ ਹਫਤੇ ਗਏ ਸੀ, ਕਹਿੰਦੇ ਸਾਡਾ ਸਟਾਫ ਨਹੀਂ ਫ੍ਰੀ ਹੈਗਾ, ਕਿਤੇ ਹੋਰ ਗਿਆ ਹੋਇਆ ਹੈ। ਫਿਰ ਤਾਂ ਕਰਕੇ ਅਸੀਂ ਵਾਪਸ ਆ ਗਏ ਤੇ ਹੁਣ ਅੱਜ ਬੁੱਧਵਾਰ ਵਾਲੇ ਦਿਨ ਜਿਹੜੀ ਆ ਉਹ ਕਾਕੇ ਨੂੰ ਵੈਕਸੀਨ ਲਗਵਾਉਣੀ ਹੈ ਤੇ ਹੁਣ ਲਗਵਾਉਣ ਜਾਣਾ ਹੈ ਅਸੀਂ। ਤੇ ਤੰਗ ਤੇ ਉਹਨੇ ਬਹੁਤ ਕਰਨਾ ਹੈ, ਬਾਕੀ ਵੇਖੋ ਹੁਣ ਕੀ ਬਣਦਾ ਹੈ। ਜੀ ਤੇ ਅੱਜ ਅਸੀਂ ਗਏ ਸੀ ਵੈਕਸੀਨ ਲਗਵਾਉਣ ਵਾਸਤੇ ਤੇ ਵੈਕਸੀਨ ਅੱਜ ਫੇਰ ਨਹੀਂ ਲੱਗੀ, ਕਿਉਂਕਿ ਉਹ ਕਹਿੰਦੇ ਸਾਡੇ ਕੋਲ ਮਤਲਬ ਇੰਜੈਕਸ਼ਨ ਖਤਮ ਹੋ ਗਏ ਸੀ ਤੇ ਵੈਕਸੀਨ ਖਤਮ ਹੋ ਗਈ ਸੀ ਤਾਂ ਕਰਕੇ। ਤੇ ਪਰ ਉਹਨਾਂ ਦਾ ਛੁੱਟੀ ਦਾ ਟਾਈਮ ਹੋ ਗਿਆ ਸੀ, ਤਾਂ ਕਰਕੇ ਉਹਨਾਂ ਨੇ ਲਗਾਈ ਨਹੀਂ ਹੈਗੀ ਵੈਕਸੀਨ ਵਗੈਰਾ, ਤੇ ਹੈਗੀ ਸੀ ਬੈਗ। ਤੇ ਇੱਧਰ ਫਿਰ ਆ ਕੇ ਅਸੀਂ ਉਸ ਤੋਂ ਬਾਅਦ ਚ ਸੋ ਗਏ, ਮੈਂ ਤੇ ਸੋ ਗਈ ਸੀ। ਉਸ ਤੋਂ ਬਾਅਦ ਇਹ ਕਾਕੇ ਨੂੰ ਨਾਲ ਲੈ ਕੇ ਤੇ ਅਧਿਰਾਜ ਵੀ ਸੁੱਤਾ ਪਿਆ। ਜਦ ਕਿ ਕਾਕੇ ਨੂੰ ਜਿਹੜੀ ਵੈਕਸੀਨ ਲੱਗਣੀ ਸੀ ਨਾ, ਉਹ 1.5 ਮਹੀਨੇ ਦੀ ਲੱਗਣੀ ਸੀ ਤੇ ਹੁਣ ਤਕਰੀਬਨ 2.5 ਮਹੀਨੇ ਹੋ ਚੁੱਕੇ ਨੇ ਤੇ ਹੁਣ 2.5 ਮਹੀਨੇ ਵਾਲੀ ਵੀ ਲੱਗਣੀ ਹੈ, ਤਾਂ ਇਹਦੇ ਇੰਜੈਕਸ਼ਨ ਜਿਹੜੇ ਨੇ ਨਾ ਉਹ ਲੇਟ ਹੋ ਗਏ ਨੇ ਵੈਕਸੀਨ। ਪਰ ਅਸੀਂ ਵੀ ਕੀ ਕਰੀਏ, ਜਦੋਂ ਜਾਂਦੇ ਹਾਂ ਲਗਵਾਉਣ ਵਾਸਤੇ ਕਹਿ ਦਿੰਦੇ ਨੇ ਜੀ ਕਦੇ ਵੈਕਸੀਨ ਖਤਮ ਹੋ ਗਈ, ਕਦੇ ਕਹਿ ਦੇਣਗੇ ਜੀ ਸਾਡੇ ਕੋਲ ਸਟਾਫ ਨਹੀਂ ਹੈਗਾ ਤੇ ਨੈਕਸਟ ਟਾਈਮ ਆਇਓ। ਹਰੇਕ ਬੁੱਧਵਾਰ ਬੱਚੇ ਦੇ ਟੀਕੇ ਲੱਗਦੇ ਨੇ ਨਾ, ਤਾਂ ਕਰਕੇ। ਤੇ ਹੁਣ ਦੇਖੋ ਕਦੋਂ ਲੱਗਦੇ ਨੇ ਕਦੋਂ ਨਹੀਂ। ਬੱਚੇ ਦੇ ਮਤਲਬ ਇੰਜੈਕਸ਼ਨ ਲੇਟ ਹੋਈ ਜਾ ਰਿਹਾ ਵੈਕਸੀਨ ਇਹਦੀ। ਇੱਕ ਹੈ ਦੁੱਧ ਬਹੁਤ ਕੱਢਦਾ, ਦੇਖੋ ਇੱਧਰ। ਇਹਨੂੰ ਨਾ ਪਤਾ ਨਹੀਂ ਕੀ ਦਿੱਕਤ ਹੈ, ਦੁੱਧ ਬਹੁਤ ਜ਼ਿਆਦਾ ਕੱਢਦਾ ਹੈ। ਕਈ ਬੱਚੇ ਹੁੰਦੇ ਨੇ ਨਾ ਫਟਿਆ ਦੁੱਧ ਕੱਢਦੇ ਨੇ, ਉਹ ਚੰਗਾ ਹੁੰਦਾ ਹੈ। ਇਹਦਾ ਬਸ ਪਤਾ ਹੀ ਨਹੀਂ ਲੱਗਦਾ ਕੁਛ।
ਤੇ ਅੱਜ ਗਰਮੀ ਬਹੁਤ ਜ਼ਿਆਦਾ, ਫਿਰ ਗਰਮੀ ਹੋ ਗਈ ਹੈ ਤੇ ਜਿਹੜਾ ਮੀਂਹ ਬਾਰਿਸ਼ ਨੇ ਉਹ ਤੇ ਹੁਣ ਨਹੀਂ ਪੈਂਦੇ, ਚਲੋ ਵਧੀਆ ਗੱਲ ਹੈ, ਪਰ ਕਿਤੇ ਕਿਤੇ ਪੈਂਦੀਆਂ ਨੇ। ਗੁੱਡ ਮਾਰਨਿੰਗ ਹੈ ਬਾਬੂ, ਗੁੱਡ ਮਾਰਨਿੰਗ ਸੋਹਣੇ ਬਾਬੂ। ਤੇ ਉਹ ਤੋਂ ਦਿਨ, ਉਹ ਤੋਂ ਦਿਨ, ਉਹ ਤੋਂ ਦਿਨ ਉੱਠ ਜੋ। ਹੁਣ ਥੋੜਾ ਥੋੜਾ ਅਧਿਰਾਜ ਨਾ ਗੱਲਾਂ ਕਰਨ ਲੱਗ ਗਿਆ, ਥੋੜਾ ਥੋੜਾ ਕੀ ਜ਼ਿਆਦਾ ਹੀ, ਪਹਿਲਾਂ ਥੋੜਾ ਬਹੁਤਾ ਕਰਦਾ ਸੀ, ਹੁਣ ਤੇ ਜਦੋਂ ਵੀ ਕੋਈ ਬੁਲਾਉਂਦਾ ਵੀ ਐਨ ਹੱਸ ਕੇ ਹੱਸ ਕੇ ਉਹਦਾ ਉਹ ਕਰਦਾ, ਹੱਸਣ ਲੱਗ ਜਾਂਦਾ ਅੱਗੋਂ। ਤੇ ਨੰਨੂ ਆਈ ਸੀ ਸਕੂਲੋਂ, ਉਹ ਸੋ ਗਈ ਹੈ ਡੈਡੀ ਮੰਮੀ ਦੇ ਕੋਲ। ਹੁਣ ਮੰਮੀ ਨੇ ਉਹਨੂੰ ਝਿੜਕਿਆ। ਉਹ ਨਾ ਇੱਕਦਮ ਚੱਕ ਕੇ ਕਾਕੇ ਨੂੰ ਸੁੱਤੇ ਪਏ ਨੂੰ ਨਾ ਐਨ ਕੁਛ ਮੁੱਛ ਜਿਹਾ ਕਰ ਦਿੰਦੀ ਹੈ, ਤਾਂ ਕਰਕੇ ਉਹਦੇ ਹੁਣ ਥੋੜੀਆਂ ਜਿਹੀਆਂ ਪਈਆਂ ਨੇ ਝਿੜਕਾਂ ਤੇ ਨਾਲ ਹੀ ਸੌਂ ਗਈ ਹੈ। ਤੇ ਬਾਕੀ ਵੀ ਸਾਰੇ ਸੁੱਤੇ ਪਏ ਨੇ, ਅਜੇ 4 ਵਜੇ ਦਾ ਟਾਈਮ ਹੈ। ਤੇ ਮੈਂ ਉੱਠ ਕੇ ਹੁਣ ਰੋਟੀ ਰੂਟੀ ਖਾਧੀ ਹੈ। ਉਹ ਤੋਦੀ ਨੂੰ, ਓਏ ਤੋਦੀ ਨੂੰ, ਓਏ ਤੋਦੀ ਨੂੰ। ਤੇ ਇਹ ਸੁੱਤਾ ਪਿਆ ਹੱਸੀ ਜਾਂਦਾ। ਚਾਹ ਪੀਣ ਲੱਗੀ ਆ। ਇੱਧਰ ਕਾਕਾ ਖੇਡਦਾ ਪਿਆ ਵੈ। ਕਾਕੇ ਓਏ, ਅਧਿਰਾਜ, ਆਦਿ, ਪਤਾ ਨਹੀਂ ਕਿੱਧਰ ਧਿਆਨ ਲਾਇਆ। ਬਸ ਹੁਣ ਇਹਨੂੰ ਐਵੇਂ ਮੈਨੂੰ ਚੱਕ ਲੋ ਵੀ ਖੇਡਣਾ ਮੈਂ। ਕਾਕੇ ਕਿੱਥੇ ਧਿਆਨ ਹੈ ਮੇਰੇ ਸੋਹਣੇ ਦਾ? ਹਾਂਜੀ, ਕੋਈ ਨਹੀਂ ਕੁੱਕਦਾ ਬਾਬੂ। ਤੇ ਇੱਧਰ ਚੁੰਨੂ ਮਹਾਸ਼ੇ ਪਹੁੰਚ ਚੁੱਕੇ ਨੇ। ਕੀ ਕਰਦਾ ਪਿਆ ਸੀ ਸਵੇਰ ਦਾ? ਅੱਛਾ, ਓਏ ਓਏ ਓਏ, ਗੱਲਾਂ ਕਰਦਾ ਪਿਆ ਕੱਲਾ ਕੱਲਾ। ਓਏ, ਹੁਣ ਅਸੀਂ ਇੱਥੇ ਬੈਠੇ ਹੋਏ ਸੀ ਤੇ ਇਹ ਸੁੱਤੀ ਉੱਠੀ ਹੈ ਕੁੜੀ ਤੇ ਪਤਾ ਨਹੀਂ ਕੀ ਕੀ ਲੈ ਕੇ ਆਈ ਜਿੱਦ ਕਰਕੇ। ਇਹ ਕੀ ਲੈ ਕੇ ਆਏ? ਸਟਿੱਕਰ ਲੈ ਕੇ ਆਈ ਹੈ। ਗਈ ਤੇ ਟਿਊਬ ਕਲਰ ਲੈਣ ਸੀ।
ਟਿਊਬ ਕਲਰ ਸੰਡੇ ਨੂੰ ਆਣੀ ਹੈ।
ਕੀ ਲੈ ਕੇ ਆਈ?
ਇਹ ਸਤਾਰੇ ਸਤੂਰੇ ਜੇ ਚੱਕੀ ਲਈ ਆਉਂਦੀ ਹੈ, ਇੱਕ ਵਾਰੀ ਇੰਨਾ ਖਰਚਾ ਕਰਾਉਂਦੀ ਹੈ। ਇਹ ਕੀ ਚੀਜ਼ ਹੈ?
ਐ ਵੇਖ ਆਖਿਆ ਤੇ ਵੇਖ ਲੈ ਪਿੱਛੇ।
ਇਹ ਸਿੱਪੀਆਂ ਨੇ ਮੋਤੀਆਂ ਦੀਆਂ। ਉਹ ਧੋਦੀ ਨੂੰ ਇੱਧਰ ਵੇਖੋ।
ਮੈਂ ਨਹੀਂ ਕੁੱਕਣਾ, ਮੈਂ ਨਹੀਂ ਕੁੱਕਣਾ ਤੁਹਾਨੂੰ ਆਕੋ।
ਮੰਮਾ, ਇੱਕ ਉਹ ਵਾਲੀ ਰੇਜ਼ਰ ਹੈ ਜਿਹੜੀ ਮੈਂ ਨਾ ਉਸ ਨਾਨੀ ਘਰੋਂ ਲਿੱਤੀ ਸੀ।
ਇਹ ਮਾਰ ਜਾਣ ਪਤਾ ਲੱਗ ਗਿਆ, ਇਹ ਇਹਨੂੰ ਪਤਾ ਲੱਗ ਗਿਆ ਇਹ। ਹਾਂ,
ਓਏ ਹੋਏ, ਇੱਧਰ ਦੇਖੋ, ਕਹਿੰਦਾ ਮੈਨੂੰ ਚੱਕੋ, ਮੈਂ ਚੱਕਾਂ ਇਹਨੂੰ, ਮੇਰੇ ਵੱਲ ਦੇਖਦਾ ਪਿਆ।
ਇਹ ਮਾਂ, ਇਹ ਵੇ ਕੀ ਹੋ ਗਿਆ? ਇਹ ਮਾਂ ਮਾਰ ਜਾਣਾ ਵੀ ਪਤਾ ਲੱਗ ਗਿਆ।
ਇਹ ਆ ਕੁੱਕ ਲਵਾਂ, ਕੁੱਕ ਲਵਾਂ ਤੈਨੂੰ ਮੈਂ ਤੋਦੀ ਨੂੰ।
ਵੇਖੀ ਕਹਿੰਦਾ
ਬਾਏ ਬਾਏ।
ਹਾਏ
ਬਾਏ ਕਰਕੇ ਮੇਰੇ ਤੋਂ ਸਮਾਨ ਲਓ।
ਹਾਏ ਆਏ, ਇਹਨੂੰ ਪਤਾ ਲੱਗ ਗਿਆ ਵੇ ਮੇਰੀ ਮੰਮੀ।
ਆਏ ਐ ਐ ਕਹਿ ਰਿਹਾ। ਆਹੋ, ਵੇਖ ਲਓ, ਇੱਧਰ ਵੇਖ ਲਓ, ਮੇਰੇ ਵੱਲ ਵੇਖ ਕੇ ਰੋਂਦਾ ਪਿਆ ਵੀ ਚੱਕ ਮੈਨੂੰ।
ਹਾਏ ਮਾਂ,
ਹਾਂਜੀ, ਆਜੋ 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 ਆਜੋ, ਆ ਜਾ ਕੁੱਕਲਾ, ਆ ਜਾ ਆ ਜਾ ਆ ਜਾ ਆ ਜਾ।
ਨਹੀਂ
ਤੇ ਹੁਣ ਮੈਂ ਇੱਧਰ ਸਬਜ਼ੀ ਨੂੰ ਤੜਕਾ ਲਾਉਂਦੀ ਪਈ ਸੀ ਘੀਏ ਨੂੰ।
ਮੰਮਾ ਵੱਲ ਵੇਖਦੇ ਹੋ ਤੁਸੀਂ, ਮੰਮਾ ਵੱਲ ਵੇਖਦੇ ਹੋ ਜੀ। ਮੈਂ ਕੁੱਕ ਲਵਾਂ, ਦਾਦੀ ਕੁੱਕ ਲਵੇ, ਦਾਦੀ ਜੀ ਕੁੱਕ ਲੈਂਦੀ ਏ ਆਪਣੇ ਪੁੱਤਰ ਨੂੰ।
ਕੰਮ ਵੀ ਕਰ ਲਓ ਸਕੂਲ ਦਾ। ਤੇ ਇੱਧਰੋਂ ਮੈਂ ਸਬਜ਼ੀ ਬਣਾ ਲਵਾਂ ਪਹਿਲਾਂ।
ਮੈਂ ਸਮਾਨ ਲੈ ਕੇ ਆਈ ਹਾਂ ਤੇ ਹੁਣ ਨਾ ਉਹ ਮੈਂ ਇੱਕ ਸਪੈਸ਼ਲ ਜਗ੍ਹਾ ਤੇ ਕਰਨ ਲੱਗੀ ਆ ਸੈੱਟ। ਚਲੋ ਆਜੋ ਵਿਖਾਤੀ। ਇੱਥੇ ਹੀ ਆ। ਤੇ ਮੇਰੀ ਸਪੈਸ਼ਲ ਜਗ੍ਹਾ ਹੈ, ਕੁਛ ਹੈ।
ਹਾਏ, ਨੰਨੂ ਨਾਲ ਗੱਲਾਂ ਵੇਖੋ ਹੋ ਰਹੀਆਂ।
ਆਜੀਆਂ ਮੇਰੀਆਂ, ਆਜੀਆਂ ਮੇਰੀਆਂ ਕਰਦੇ ਪਿਓ ਕਦੋਂ ਕਰਨ
ਆਤੀਆ ਕਰਦੇ ਵਿੱਚ, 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 ਆਤੀਆ ਕਰਦੇ ਵਿੱਚ।
ਕਾਕਾ ਨੂੰ ਦੀਦੀ ਨਾਲ ਕਰਦੇ ਹੋ ਤੁਸੀਂ, ਤੁਸੀਂ ਤਾਂ ਬੜੀਆਂ ਗੱਲਾਂ ਦੀਦੀ ਨਾਲ ਕਰਦੇ ਹੋ। ਆਗੋ ਦੀਦੀ ਨਾਲ ਗੱਲਾਂ ਵੇਖੀ ਤੂੰ ਫੜੀ।
ਕਾਕੇ, ਆਜੋ ਮੰਮਾ ਕੋਲ, ਆਜੋ ਆਜੋ ਆਜੋ।
ਅਜੇ ਵੇਖਿਆ ਨੀ ਨਾ, ਮੂੰਹ ਨੀ ਨਾ ਵੇਖਿਆ।
ਵੇਖਦਾ ਹੀ ਨਹੀਂ ਪਿਆ। ਬਾਬੂ।
ਚੁੰਨੀ ਵੱਲ ਵੇਖਦਾ।
ਕਲਰ ਵੇਖਦਾ ਹੁਣ। ਵੇਖੋ ਕਿਵੇਂ ਰੀਝ ਲਾਈ ਹੈ। ਤੇ ਇੱਧਰ ਦੇਖੋ, ਅੱਜ ਭਾਗਾਂ ਵਾਲਾ ਦਿਨ ਚੜਿਆ, ਮੇਰੀ ਨੰਨੂ ਕੰਮ ਕਰ ਰਹੀ ਹੈ, ਉਹ ਵੀ ਇੰਨੀ ਸਾਰੀ ਸਟੇਸ਼ਨਰੀ ਸਜਾ ਕੇ। ਇੱਥੇ ਇਹ ਛੋਟਾ ਜਿਹਾ ਟੇਬਲ ਮੈਂ ਬਣਾ ਕੇ ਦਿੱਤਾ ਸੀ ਨੰਨੂ ਨੂੰ।
ਤੇ ਇਹ ਵੇਖੋ ਜਿਹੜੀ ਉਹ ਵਾਲੀ ਰੇਜ਼ਰ ਜਿਹੜੀ ਨਾਨੀ ਲੈ ਕੇ ਦਿੱਤੀ ਸੀ।
ਹੂੰ।
ਪੜ੍ਹਿਆ ਵੀ ਕਰ ਜੇ ਇੰਨਾ ਸਮਾਨ ਲੈਣਾ ਤੇ। ਇਹ ਸ਼ੰਖ ਜੇ ਨੇ ਬੜੇ ਵਧੀਆ।
ਮੈਂ ਫੋਨ 'ਚ ਵੇਖਿਆ ਸੀ, ਤਾਂ ਹੀ ਕਰ ਮੈਂ ਲੈ ਲਏ। ਹੁਣ ਮੈਂ ਐਦਾ।
ਕਰਨਾ ਕੀ ਇਹਦਾ? ਤੇ ਟੁੱਟੇ ਵੀ ਹੋਏ ਨੇ ਵਿੱਚ। ਉਹਨੇ ਖਰਾਬ ਨਾ ਕਰੀ, ਕਿਸੇ ਕੰਮ ਆ ਜਾਂਦੇ ਨੇ ਕੁਝ ਬਣਾਉਣ ਲਈ।
ਐਵੇਂ ਜੀ ਤੇ ਹੁੰਦੇ ਨੇ, ਮੇਰੇ ਨਾਲ ਮਾਰ ਦਿਓ।
ਤੇ ਐਵੇਂ ਦੀਆਂ ਚੀਜ਼ਾਂ ਵੇਖ ਕੇ ਮੈਨੂੰ ਵੀ ਬਹੁਤ ਜ਼ਿਆਦਾ ਚੰਗਾ ਲੱਗਦਾ, ਤੇ ਜਦੋਂ ਵੀ ਨੰਨੂ ਐਵੇਂ ਦੀਆਂ ਚੀਜ਼ਾਂ ਲੈ ਕੇ ਆਂਦੀ ਹੈ ਨਾ, ਜਾਂ ਪੈਨ ਜਾਂ ਕਲਰ ਜਾਂ ਕੁਛ, ਮੈਂ ਚੱਕ ਕੇ ਲੁਕੋ ਲੈਂਦੀ ਹਾਂ।
ਹੁਣ ਮੇਰੇ ਸਾਹਮਣੇ ਹੀ ਬੈਠੀ, ਹੁਣ ਲੁਕੋ ਕੇ ਵਿਖਾ ਦਿਓ।
ਜਦੋਂ ਤੂੰ ਸਿੱਟੇਂਗੀ ਇੱਧਰ ਉੱਧਰ, ਫੇਰ ਹੀ ਲੁਕੋਵਾਂਗੀ ਚੱਕ ਕੇ।
ਮੈਂ ਸਿੱਟਣਾ ਹੀ ਨਹੀਂ।
ਗਵਾ ਤੇ ਦੇਣੀ, ਸਿੱਟ ਦੇਣੀ ਹੁੰਨੀ ਤੂੰ। ਇਹ ਪਾਣੀ ਪੀ ਲਿਆ?
ਨਹੀਂ।
ਪਾਣੀ ਤੇ ਪੀ ਲੈ।
ਰੱਖਿਆ ਹੈ ਬਸ ਤਾਂ।
ਆ ਮਾੜਾ ਜਿਹਾ ਇਹਨੂੰ ਕੰਮ ਕਰਨ ਲੱਗੀ ਸੀ ਤੇ ਨਾਲ ਕਹਿੰਦੀ ਮੇਰੇ ਲਈ ਗਲਾਸ ਪਾਣੀ ਦਾ ਲੈ ਆਇਓ। ਵੱਡੀ ਆਈ ਏ। ਛੇਤੀ ਛੇਤੀ ਕੰਮ ਕਰ ਲੈ ਸਾਰਾ। ਹਾਂ, ਸੋਹਣੀ ਸੋਹਣੀ ਰਾਈਟਿੰਗ ਕਰਿਆ ਕਰ। ਐ ਵੇਖ ਲਓ ਕੁਐਸਚਨ ਮਾਰਕ। ਕੰਮ ਨਹੀਂ ਕਰਦੀ ਐ ਵਾਲਾ ਸਕੂਲ ਦਾ। ਸਾਰੇ ਇਹਦੇ ਐ ਵੇਖੋ ਏਦਾਂ ਹੀ ਹੈ, ਭੋਰਾ ਨਹੀਂ। ਐ ਵੇਖ ਇੱਧਰ।
ਯਾਰ ਫਲੂਟ ਲੈ ਦੋ, ਮੈਂ ਇਹਨੂੰ ਮਿਟਾ ਦੇਣੀ।
ਕੰਮ ਕਰਦੀ ਨਹੀਂ, ਐ ਵੇਖ। ਐਵੇਂ ਮਿਟਾ ਦਿੰਨੀ ਆ। ਛੇਤੀ ਲਿਖ ਕੰਮ।
ਮੈਂ ਤਾਂ ਕਰ ਲਿਆ।
ਲਿਖ ਲਿਖ, ਬਾਕੀ ਸਬਜੈਕਟ ਵੀ ਕਰਨੇ ਨੇ ਸਾਰੇ।